ਤੈਸਾ ਹਰਖ ਤੈਸਾ ਉਸ ਸੋਗ। ਹਰਖ ਖੁਸ਼ੀ ਵੀ ਉਹੋ ਜਿਹੀ ਹੈ ਤੇ ਗਮੀ ਵੀ ਉਹੋ ਜਿਹੀ, ਦੋਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਬਹੁਤ ਵੱਡੀ ਗੱਲ ਹੈ। ਇੱਥੇ ਜਾ ਕੇ ਕਹਿ ਦਈਦਾ ਕਿ ਇਹ ਸਿੱਖ ਪੂਰਾ ਹੋ ਗਿਆ, ਇਹ ਜਗਿਆਸੂ ਪੂਰਾ ਹੋ ਗਿਆ ਹੈ, ਹੈ ਨਾ ਜੀ? ਦੋਨਾਂ ਚੋਂ ਉੱਚੀ ਬੱਤੀ ਚਲੇ ਗਈ ਹੈ। ਕਾਹਤੋਂ? ਹਰਖ ਚੋਂ ਤੇ ਸੋਗ ਚੋਂ। ਹਰਖ ਸੋਗ ਜਾ ਕੇ ਨਾਹੀ, ਬੈਰੀ ਮੀਤ ਸਮਾਨ। ਹਰਖ ਹੈ ਹੀ ਨਹੀਂ ਅੰਦਰ ਕਿ ਦੁਨੀਆ ਦੀ ਖੁਸ਼ੀ ਕਿਹੋ ਜਿਹੀ ਹੈ ਤੇ ਦੁਨੀਆ ਦੀ ਗਮੀ ਕਿਹੋ ਜਿਹੀ ਹੈ, ਅੰਦਰੋਂ ਹੀ ਮੁੱਕ ਗਈ ਹੈ। ਕੀ ਹੈ? ਅੰਦਰੋਂ ਚੀਜ਼ ਹੀ ਖਤਮ ਹੋ ਗਈ ਹੈ। ਹਰਖ ਸੋਗ ਜਾ ਕੇ ਨਾਹੀ, ਵੈਰੀ ਮੀਤ ਸਮਾਨ। ਵੈਰੀ ਕੌਣ ਹੈ ਤੇ ਮਿੱਤਰ ਕੌਣ ਹੈ, ਇਸ ਗੱਲ ਦੀ ਅੰਦਰੋਂ ਖਤਮ ਹੋ ਚੁੱਕਿਆ ਹੈ। ਬਸ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆ। ਇਸ ਦੁਨੀਆ ਤੋਂ ਉੱਚਾ ਚਲਿਆ ਗਿਆ ਉਹ। ਹਰਖ ਸੋਗ ਜਾ ਕੇ ਨਾਹੀ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਇਹ ਮੁਕਤ ਹੈ ਜਿਹੜਾ ਖੁਸ਼ੀਆਂ ਤੇ ਗਮੀਆਂ ਨੂੰ ਪਾਰ ਕਰ ਗਿਆ ਹੈ। ਇਹ ਕੁਛ ਬੰਧਨ ਖੁਸ਼ੀਆਂ ਦੇ ਨੇ ਸਾਡੇ ਉੱਤੇ ਤੇ ਕੁਛ ਜ਼ਿੰਦਗੀ ਦੇ ਵਿੱਚ ਕਾਹਦੇ ਨੇ? ਗਮੀਆਂ ਦੇ ਨੇ। ਇਹੋ ਹੀ ਤੁਸੀਂ ਕਹਿੰਦੇ ਆ, ਅੱਜ ਜੀ ਉੱਧਰ ਜਾਣਾ ਹੈ, ਅੱਜ ਕੁਦਰਤੀ ਇੱਦਾਂ ਹੋ ਗਿਆ ਹੈ, ਅੱਜ ਕੁਦਰਤੀ ਇੱਦਾਂ ਹੋ ਗਿਆ ਹੈ। ਲੇਕਿਨ ਰੱਬ ਦੇ ਪਿਆਰੇ ਦੇ ਇਹ ਬੰਧਨ ਟੁੱਟ ਗਏ ਨੇ ਕਿ ਹਰਖ ਸੋਗ ਜਾ ਕੇ ਨਾਹੀ, ਬੈਰੀ ਮੀਤ ਸਮਾਨ, ਹੈ ਨਾ ਜੀ? ਤੋ ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ, ਹੈ ਨਾ? ਨੈ ਨਿੰਦਿਆ ਨੈ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਇਹ ਬਣ ਗਿਆ ਹੈ। ਨਾ ਨਿੰਦਿਆ ਦਾ ਅਸਰ ਹੋ ਰਿਹਾ, ਨਾ ਉਸਤਤੀ ਦਾ ਰਸਨ ਹੋ ਰਿਹਾ ਹੈ, ਨਾ ਕਿਸੇ ਚੀਜ਼ ਦਾ ਹੰਕਾਰ ਆ ਰਿਹਾ, ਨਾ ਕਿਸੇ ਚੀਜ਼ ਦਾ ਲੋਭ ਆ ਰਿਹਾ ਹੈ, ਹੈ ਨਾ ਜੀ? ਨਾ ਕਿਸੇ ਚੀਜ਼ ਦਾ ਮੋਹ ਆ ਰਿਹਾ ਹੈ, ਨਾ ਕਿਸੇ ਚੀਜ਼ ਦੀ ਖੁਸ਼ੀ ਹੋ ਰਹੀ ਹੈ ਤੇ ਨਾ ਹੀ ਕਿਸੇ ਚੀਜ਼ ਦੀ ਗਮੀ ਹੋ ਰਹੀ ਹੈ। ਇਹਦਾ ਮਤਲਬ ਕਿ ਇਹ ਜਿਹੜਾ ਸਿੱਖ ਹੈ, ਇਹ ਸਹਿਜ ਵਿੱਚ ਚਲਿਆ ਗਿਆ, ਇਹਦੀ awastha ਹੀ ਇੱਕ ਤਾਰ ਹੋ ਗਈ ਹੈ। ਇਹਨੂੰ ਤਿੰਨ ਗੁਣੀਆਂ ਦੇ ਵਿੱਚ ਜੋ ਵਿਆਪਤ ਹਰਖ ਸੋਗ ਵਾਲੀ ਖੇਡ ਹੈ, ਉਹ ਤਿੰਨ ਗੁਣਾਂ ਤੱਕ ਵਿਆਪਦਾ ਹੈ। ਇਹਦਾ ਮਤਲਬ ਕਿ ਇਹ ਤਿੰਨ ਗੁਣਾਂ ਤੋਂ ਉੱਚਾ ਚਲਿਆ ਗਿਆ ਹੈ। ਭਈ ਵਿਆਪਤ ਹਰਖ ਸੋਗ ਵਿਸਥਾਰ, ਜਿਹੜਾ ਇਹ ਵਿਆਪਕ ਹੈ ਹਰਖ ਤੇ ਸੋਗ ਦਾ ਵਿਸਤਾਰਾ, ਉਹ ਇਸ ਵਿਸਤਾਰੇ ਤੋਂ ਬਹੁਤ ਉੱਚਾ ਚਲਿਆ ਗਿਆ ਹੈ। ਇਹ ਗੁਰੂ ਦੀ ਕਿਰਪਾ ਹੈ। ਹਾਂਜੀ।